ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਅਤੇ ਤੁਸੀਂ ਵੱਡਿਆਂ ਭਾਗਾਂ ਵਾਲੇ ਹਾਂ ਜੋ ਸਾਨੂੰ ਇਹ ਵਡਭਾਗਾ ਸਮਾਂ ਸਾਰਿਆਂ ਨੂੰ ਹੀ ਪ੍ਰਾਪਤ ਹੋਇਆ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਸਥਾਨ ਤੇ ਇਸ ਤਖਤ ਤੇ ਸਾਨੂੰ ਸਾਰਿਆਂ ਨੂੰ ਇੱਥੇ ਆਉਣ ਦਾ ਵਡਭਾਗਾ ਵਡਭਾਗਾ ਸਮਾਂ ਪ੍ਰਾਪਤ ਹੋਇਆ। ਦਾਸ ਤੋਂ ਪਹਿਲਾਂ ਬਹੁਤ ਹੀ ਵਿਦਵਾਨ ਸਿੰਘ ਸਾਹਿਬ ਜੀ ਕਥਾ ਕਰ ਰਹੇ ਸਨ। ਆਪ ਸੰਗਤਾਂ ਨੂੰ ਬੜੇ ਵਿਸਥਾਰ ਦੇ ਨਾਲ, ਬੜੇ ਪਿਆਰ ਦੇ ਨਾਲ ਆਪ ਸੰਗਤਾਂ ਨੇ ਅੱਜ ਦੀ ਕਥਾ ਨੂੰ ਸਰਵਣ ਕੀਤਾ ਹੈ। ਸਭ ਤੋਂ ਉੱਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਅਸੀਂ ਹਰੀ ਦੀ, ਉਸ ਵਾਹਿਗੁਰੂ ਦੀ ਉਪਮਾ ਵਿਚਾਰ ਸਰਵਣ ਕਰਦੇ ਹਾਂ, ਜਿਹੜਾ ਸਾਡੇ ਮਨਾਂ ਦੇ ਅੰਦਰ ਦਰਦ ਹੈ, ਦੁੱਖ ਹੈ, ਕਥਾ ਸੁਣਨ ਦੇ ਨਾਲ ਸਾਡੇ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ। ਦੁੱਖ ਜਿਹੜੇ ਉਹ ਕੱਟੇ ਜਾਂਦੇ ਹਨ। ਜਿਸ ਤਰ੍ਹਾਂ ਆਪਾਂ ਸਾਰੇ ਹੀ ਦਰਸ਼ਨ ਕਰਨ ਵਾਸਤੇ ਪਾਤਸ਼ਾਹ ਦੇ ਜਨਮ ਸਥਾਨ ਦੇ ਤਖਤ ਤੇ ਆਏ ਹਾਂ। ਸਾਧ ਸੰਗਤ ਜੀ, ਜੇ ਅਸੀਂ ਆਪਣੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਦਰਸ਼ਨ ਕਰਾਂਗੇ, ਸਤਿਗੁਰਾਂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਸੱਚ ਜਾਣਿਓ ਇਸ ਜ਼ਿੰਦਗੀ ਦੇ ਵਿੱਚ ਕਦੇ ਕੋਈ ਦੁੱਖ ਨਹੀਂ ਆਵੇਗਾ। ਦੁੱਖ ਕਦੋਂ ਆਉਂਦੇ ਹਨ? ਜਦੋਂ ਅਸੀਂ ਗੁਰੂ ਦੀ ਵਿਚਾਰ ਤੋਂ ਪਰੇ ਹਟ ਜਾਂਦੇ ਹਾਂ। ਭਾਈ ਸਾਹਿਬ ਜੀ ਦੱਸ ਕੇ ਗਏ ਨਾ, ਅੱਜ ਸਾਡੇ ਮਨ ਦੀ ਜਿਹੜੀ ਇਕਾਗਰਤਾ ਏ, ਜਿਹੜਾ ਸਾਡਾ ਅੱਜ ਮਨ ਹੈ ਉਹ ਸ਼ਬਦ ਦੇ ਨਾਲ ਨਹੀਂ ਜੁੜਦਾ। ਕਿਉਂ ਨਹੀਂ ਜੁੜਦਾ? ਅਸੀਂ ਗੁਰੂ ਦੇ ਕੋਲ ਬਹੁਤ ਜ਼ਿਆਦਾ ਘੱਟ ਬਹਿੰਦੇ ਹਾਂ, ਗੁਰੂ ਕੀ ਵਿਚਾਰ ਬਹੁਤ ਘੱਟ ਸੁਣਦੇ ਹਾਂ। ਕਿਉਂ ਨਾ ਹੋਵੇ, ਸਾਨੂੰ ਵੱਧ ਤੋਂ ਵੱਧ ਸਮਾਂ ਕੱਢਣਾ ਚਾਹੀਦਾ। ਅੱਜ ਹਰੇਕ ਚਾਹੁੰਦਾ ਹੈ ਵੀ ਮੇਰੇ ਮਨ ਦੀ ਇਕਾਗਰਤਾ ਬਣ ਜਾਵੇ, ਮੇਰਾ ਮਨ ਸ਼ਬਦ ਨਾਲ ਜੁੜ ਜਾਵੇ। ਸ਼ਬਦ ਨਾਲ ਮਨ ਤਾਈਓ ਜੁੜੇਗਾ ਜੇ ਸ਼ਬਦ ਵਾਸਤੇ ਸਮਾਂ ਜ਼ਿਆਦੇ ਕੱਢੋਗੇ।
ਸ਼ਬਦ ਵਾਸਤੇ ਤੁਸੀਂ ਸਮਾਂ ਬੜਾ ਘੱਟ ਕੱਢਦੇ ਹੋ। ਗੁਰੂ ਦੇ ਕੋਲ ਬੈਠਣ ਵਾਸਤੇ ਸਾਡੇ ਪਾਸ ਸਮਾਂ ਨਹੀਂ। ਕਹਿੰਦੇ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਭੈ ਪੈ ਸੋਇਆ। ਕਹਿੰਦੇ ਜਦੋਂ ਕਿਤੇ ਕਥਾ ਗੁਰਮੁਖ ਕਰਦੇ ਨੇ, ਕੀਰਤਨ ਗੁਰੂ ਕੇ ਰਾਗੀ ਕਰਦੇ ਨੇ, ਤੇ ਸਾਡਾ ਉੱਥੇ ਮਨ ਦਾ ਟਿਕਾਓ ਨਹੀਂ ਬਣਦਾ। ਉਹਦਾ ਕਾਰਨ ਇਹੀ ਹੈ ਵੀ ਅਸੀਂ ਮਹਾਰਾਜ ਲਈ ਸਮਾਂ ਬੜਾ ਘੱਟ ਦਿੰਦੇ। ਸਾਨੂੰ ਮਹਾਰਾਜ ਲਈ ਸਮਾਂ ਜ਼ਿਆਦਾ ਕੱਢਣਾ ਚਾਹੀਦਾ। ਜਿਸ ਤਰ੍ਹਾਂ ਹਰੇਕ ਪਿੰਡਾਂ ਦੇ ਵਿੱਚ ਗੁਰੂ ਘਰ ਬਣੇ ਨੇ ਔਰ ਹਰੇਕ ਸੁੱਖ ਸਹੂਲਤ ਹੈ, ਪਰ ਫੇਰ ਵੀ ਦੇਖੀਦਾ ਗੁਰਦੁਆਰਿਆਂ 'ਚ ਜਾਈਦਾ ਬੜੇ ਘੱਟ ਗੁਰਮੁਖ ਲੋਕ ਬੈਠੇ ਨੇ, ਜੁੜ ਕੇ ਬਹਿੰਦੇ ਨੇ, ਮੱਥਾ ਟੇਕਦੇ ਨੇ, ਛੇਤੀ ਹੀ ਭੱਜ ਜਾਂਦੇ ਨੇ। ਅੱਜ ਸਾਡੀ ਜਿਹੜੀ ਕਿਰਿਆ ਨੇ, ਜਿਹੜੀਆਂ ਸਾਡੀਆਂ ਮਰਜ਼ਾਦਾ ਨੇ, ਉਹ ਅਸੀਂ ਸਾਰੀਆਂ ਤਹਿਸ ਨਹਿਸ ਕਰੀ ਜਾਂਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਹੁਕਮ 'ਚ ਰਹਿ ਕੇ ਖੁਸ਼ ਨਹੀਂ, ਅਸੀਂ ਹੋਰਨਾਂ ਕੰਮਾਂ ਵੱਲ ਰਹਿ ਕੇ ਖੁਸ਼ ਹਾਂ। ਗੁਰੂ ਰੂਪ ਸਾਧ ਸੰਗਤ ਜੀ, ਇਹ ਘੋਰ ਕਲਯੁਗ ਦਾ ਸਮਾਂ ਆਪਾਂ ਸਾਰੇ ਕਹਿੰਦੇ ਆ, ਪਰ ਘੋਰ ਕਲਯੁਗ ਦੇ ਸਮੇਂ ਅੰਦਰ ਮੇਰੇ ਪਾਤਸ਼ਾਹ ਸਾਡਾ ਉਧਾਰ ਕਰਨ ਵਾਸਤੇ, ਸਾਡੇ ਜੀਵਨ ਦਾ ਭਲਾ ਕਰਨ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਭਾਏਵਾਨ ਨੇ। ਇਹ ਤਾਂ ਹੁਣ ਆਪਾਂ ਮਹਾਰਾਜ ਕੋਲੋਂ ਭਲਾ ਕਰਾਉਣਾ, ਮਹਾਰਾਜ ਮਹਾਰਾਜ ਸਾਡਾ ਭਲਾ ਕਰਦੇ ਨੇ, ਮਹਾਰਾਜ ਤਾਂ ਨਾਮ ਦੀਆਂ ਦਾਤਾਂ ਵੰਡਦੇ ਨੇ। ਮੇਰੇ ਅਤੀ ਸਤਿਕਾਰਯੋਗ ਸਾਧ ਸੰਗਤ ਜੀ, ਬਹੁਤ ਵੱਡੀ ਸੰਪਰਦਾਇ ਭੂਰੀ ਵਾਲੇ ਮਹਾਂਪੁਰਖ ਸ਼੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ। ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਕਿੱਡਾ ਉਪਰਾਲਾ ਹੈ। ਜਿਸ ਤਰ੍ਹਾਂ ਸਿੰਘ ਸਾਹਿਬ ਜੀ ਦੱਸ ਕੇ ਗਏ ਨਾ, ਦੋ ਹਜ਼ਾਰ ਦਸ ਦਾਸ ਤਾਂ ਬੜੇ ਲੰਬੇ ਸਮੇਂ ਤੋਂ ਮੈਂ ਆਪਣੇ ਗੁਰਦੇਵ ਜੀ ਦੇ ਨਾਲ ਵੀ ਇਹਨਾਂ ਅਸਥਾਨਾਂ ਤੇ ਦਰਸ਼ਨ ਕਰਦਾ ਰਿਹਾ। ਇਹ ਬਿਲਕੁਲ ਸੱਚਾ ਸੱਚਾ ਬਚਨ ਹੈ। ਸਾਧ ਸੰਗਤ ਜੀ, ਇਹ ਬਜ਼ੁਰਗ ਵੀ ਵਿੱਚ ਬੈਠੇ ਨੇ, ਬਜ਼ੁਰਗ ਮਾਤਾਵਾਂ ਬੈਠੀਆਂ ਨੇ। ਪਹਿਲੇ ਸਮੇਂ 'ਚ ਕਿਤੇ ਪਟਨਾ ਤੱਕ ਦਾ ਨਾਮ ਲੈਣਾ ਕੋਈ ਡਰਦਾ ਜਾਂਦਾ ਨਹੀਂ ਸੀ ਇੱਥੇ। ਕਹਿੰਦੇ ਉੱਥੇ ਬੜੀ ਅਵਸਥਾ ਇੰਨੀ ਚੰਗੀ ਨਹੀਂ, ਕਿਉਂਕਿ ਉੱਥੇ ਰਹਿਣ ਸਹਿਣ ਦਾ, ਯਾਤਰਾ ਕਰਨ ਦਾ। ਤੇ ਸਾਧ ਸੰਗਤ ਜੀ, ਮੈਂ ਮਹਾਂਪੁਰਖਾਂ ਦੇ ਚਰਨਾਂ 'ਚ ਕੋਟੀ ਕੋਟੀ ਨਮਸਕਾਰ ਕਰਦਾ ਹਾਂ। ਕਿਉਂ? ਇਹਨਾਂ ਮਹਾਂਪੁਰਖਾਂ ਨੇ ਕਿੱਡਾ ਵੱਡਾ ਉਪਰਾਲਾ ਕੀਤਾ। ਅੱਜ ਸਾਧ ਸੰਗਤ ਜੀ, ਇੱਥੇ ਸਾਨੂੰ ਕੋਈ ਦਿੱਕਤ ਨਹੀਂ, ਨਾ ਰਾਹ ਦੇ ਵਿੱਚ ਕੋਈ ਦਿੱਕਤ ਹੈ, ਨਾ ਇੱਥੇ ਰਹਿਣ ਦੀ ਕੋਈ ਦਿੱਕਤ ਹੈ, ਨਾ ਕੋਈ ਲੰਗਰਾਂ ਦੀ ਕੋਈ ਦਿੱਕਤ। ਸਾਨੂੰ ਵੱਧ ਚੜ ਕੇ ਇਸ ਸੇਵਾਵਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ, ਵੱਧ ਚੜ ਕੇ, ਬਿਨਾਂ ਕਹਿਣ ਤੋਂ। ਜੇ ਕਹਿ ਕੇ ਹੀ ਸੇਵਾਵਾਂ ਲਈਆਂ, ਦੇਖੋ ਮਹਾਂਪੁਰਖਾਂ ਦੇ ਕਿੱਡੇ ਪਰਉਪਕਾਰ ਨੇ, ਕਿੱਡੇ ਪਰਉਪਕਾਰ। ਇਹ ਸੰਤ ਹੀ ਹੈ ਸਾਧ ਸੰਗਤ ਜੀ, ਇੱਕ ਮਹਾਂਪੁਰਖ ਹੈ ਜੀ ਦਇਆ ਪ੍ਰਵਾਨ, ਜਿਹੜਾ ਜੀਵਾਂ ਤੇ ਦਇਆ ਕਰਦਾ ਹਰੇਕ ਪੱਖੋਂ।
ਸੰਤ ਜਿਹੜਾ ਜਨ ਮਹਾਰਾਜ ਕਹਿੰਦੇ ਪਰ ਉਪਕਾਰੀ ਹੈ, ਸਾਧੂ ਆਪਣੇ ਲਈ ਕੁਝ ਨਹੀਂ ਕਰਦਾ। ਕਬੀਰ ਜੀ ਦਾ ਬਚਨ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਜਿੱਥੇ ਸੰਤ ਨਾਮ ਜਪਾਉਂਦਾ, ਜਿੱਥੇ ਨਾਮ ਦੀ ਵਰਖਾ ਕਰਦਾ, ਉੱਥੇ ਸਾਧ ਸੰਗਤ ਜੀ ਮਹਾਂਪੁਰਖ ਬਾਕੀ ਪਰਉਪਕਾਰ ਕਰਦਾ। ਅੱਜ ਤੁਹਾਨੂੰ ਇੱਥੇ ਰਹਿਣ ਦੀ ਕੋਈ ਦਿੱਕਤ ਨਹੀਂ ਕਿਸੇ ਸਿੱਖ ਨੂੰ ਸੰਗਤ ਨੂੰ ਆਈ ਹੋਵੇ, ਕਿਉਂਕਿ ਇਹ ਮਹਾਂਪੁਰਖਾਂ ਦਾ ਪਰਉਪਕਾਰ ਹੈ। ਜਿਹੜੇ ਮਹਾਂਪੁਰਸ਼ ਨੇ ਸਾਧ ਸੰਗਤ ਜੀ ਦਇਆ ਦਇਆ ਕਰਦੇ ਜੀ, ਦਇਆ ਪ੍ਰਵਾਨ ਉਹ ਸਭ ਤੇ, ਇਕੱਲਾ ਸਾਡੇ ਤੇ ਨਹੀਂ। ਇੱਥੇ ਮੈਂ ਕਹਿੰਦਾ ਕੋਈ ਵੀ ਧਰਮ ਦਾ ਲੰਗਰ ਆਣ ਕੇ ਛਕ ਲੈ, ਕਦੇ ਕਿਸੇ ਨੂੰ ਮਨਾਹੀ ਨਹੀਂ, ਹਰੇਕ ਜੀਵ ਹਰੇਕ ਪ੍ਰਾਣੀ ਲੰਗਰ ਛਕਦਾ। ਇਹ ਮਹਾਂਪੁਰਖਾਂ ਦਾ ਉਪਰਾਲਾ ਹੈ। ਸਾਧ ਸੰਗਤ ਜੀ, ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਪਾਤਸ਼ਾਹ ਬਖਸ਼ਿਸ਼ ਕਰਨ, ਕਿਉਂਕਿ ਐਸੇ ਮਹਾਂਪੁਰਖ ਬੜੇ ਘੱਟ ਨੇ, ਬੜੇ ਬਿਰਲੇ ਨੇ। ਸਾਧ ਸੰਗਤ ਜੀ, ਐਸੇ ਮਹਾਂਪੁਰਖ ਸਦਾ ਹੀ ਸੰਸਾਰ 'ਚ ਰਹਿਣੇ ਚਾਹੀਦੇ ਨੇ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨਾਲ ਜੋੜਦੇ ਨੇ, ਉਹਨਾਂ ਪਰਉਪਕਾਰਾਂ ਦੇ ਨਾਲ ਜੋੜਦੇ ਨੇ। ਐਸੇ ਮਹਾਂਪੁਰਖਾਂ ਦਾ ਰੱਜ ਕੇ ਸਤਿਕਾਰ ਕਰਨਾ ਚਾਹੀਦਾ। ਜਿਹੜੇ ਕੁਝ ਵੀ ਨਹੀਂ ਕਰਦੇ ਉਹਨਾਂ ਦਾ ਸਤਿਕਾਰ ਭਲਾ ਕਰੋ ਚਾਹੇ ਨਾ ਕਰੋ, ਕੋਈ ਐਡੀ ਅਹਿਮੀਅਤ ਨਹੀਂ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ। ਸਾਧ ਸੰਗਤ ਜੀ, ਆਪ ਸੰਗਤਾਂ ਸਾਰੀਆਂ ਤਖਤ ਤੇ ਦਰਸ਼ਨ ਕਰਨ ਵਾਸਤੇ ਇਹ ਪਵਿੱਤਰ ਸਥਾਨ ਬਾਲ ਲੀਲਾ ਗੁਰੂ ਘਰ ਵਿਖੇ ਆਪ ਸੰਗਤਾਂ ਜੁੜ ਕੇ ਬੈਠੀਆਂ ਨੇ। ਬੜਾ ਮੈਨੂੰ ਆਨੰਦ ਆਇਆ। ਸਾਨੂੰ ਸਭ ਨੂੰ ਆਪਣੇ ਨਗਰਾਂ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬਹਿ ਕੇ ਸਤਿਗੁਰੂ ਜੀ ਦੇ ਬਚਨ ਸਰਵਣ ਕਰਨੇ ਚਾਹੀਦੇ, ਮਹਾਰਾਜ ਦੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਨਾ ਚਾਹੀਦਾ, ਕਿਉਂਕਿ ਇਹ ਵੱਡਿਆਂ ਭਾਗਾਂ, ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ, ਅਸੀਂ ਅਤੇ ਤੁਸੀਂ ਵੱਡਿਆਂ ਭਾਗਾਂ ਵਾਲੇ ਹਾਂ। ਕਾਹਦੇ ਕਰਕੇ? ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੇ। ਇਹਦੇ ਉੱਤੇ ਵੱਡੇ ਭਾਗ ਹੋਰ ਕਿਹੜੇ ਹੋਣੇ ਚਾਹੀਦੇ? ਅੱਜ ਅਸੀਂ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਦੀ ਗੋਦ ਦਾ ਆਨੰਦ ਮਾਣਦੇ ਪਏ। ਸਾਡੇ ਤੇ ਕਿੱਡੇ ਪਰਉਪਕਾਰ ਪਾਤਸ਼ਾਹ ਜੀ ਨੇ ਕੀਤੇ, ਵੱਡਿਆਂ ਭਾਗਾਂ ਵਾਲੇ ਆ। ਗੁਰੂ ਕਿਰਪਾ ਕਰੇ। ਔਰ ਮੈਂ ਬਹੁਤ ਬਹੁਤ ਦਿਲ ਦੀ ਗਹਿਰਾਈ ਤੋਂ ਪੂਰੀ ਵਾਲੀ ਸੰਪਰਦਾਇ ਮਹਾਂਪੁਰਖਾਂ ਦਾ, ਬਾਬਾ ਕਸ਼ਮੀਰਾ ਸਿੰਘ ਮਹਾਰਾਜ ਜੀ ਦਾ ਦਿਲ ਦੀ ਗਹਿਰਾਈ ਤੋਂ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ। ਮੇਰਾ ਕੋਈ ਮਨ ਤਾਂ ਨਹੀਂ ਸੀ ਬਚਨ ਕਰਨ ਦਾ, ਔਰ ਸਿੰਘ ਸਾਹਿਬ ਨੇ ਮੈਨੂੰ ਹੁਕਮ ਕੀਤਾ। ਸਾਧ ਸੰਗਤ ਜੀ, ਮੈਂ ਸੰਗਤ ਦੇ ਦਰਸ਼ਨ ਕੀਤੇ, ਮੈਂ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲਾ ਹਾਂ। ਮੈਂ ਇੰਨੇ ਬਚਨ ਕਰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਰਾਮ
ਸੋ ਨਿਹਾਲ।